ਅੱਜ ਅਸੀਂ ਪਹੁੰਚੇ ਹਾਂ ਜੀ ਗੁਰਦਾਸਪੁਰ ਦੇ ਬੱਬਰੀ ਬਾਈਪਾਸ ਤੇ। ਸੋ ਗੁਰਦਾਸਪੁਰ ਦੇ ਬੱਬਰੀ ਬਾਈਪਾਸ ਤੇ ਜਿਹੜਾ ਨਾਕਾ ਵਾ ਨਾ ਜੀ, ਬੱਬਰੀ ਨਾਕਾ ਜਿਹੜਾ ਵਾ, ਉਸ ਨਾਕੇ ਤੋਂ ਜਿਹੜਾ ਕਲਾਨੌਰ ਰੋਡ ਨੂੰ ਜਿਹੜਾ ਬਾਈਪਾਸ ਨਿਕਲਦਾ ਵਾ, ਉਸ ਬਾਈਪਾਸ ਤੇ ਖੜ੍ਹੇ ਹਾਂ ਜੀ। ਸੋ ਬੱਬਰੀ ਨਾਕੇ ਤੋਂ ਲਗਭਗ ਜਿਹੜਾ ਵਾ ਜੀ 50 ਮੀਟਰ ਦੀ ਦੂਰੀ ਤੇ ਜਿਹੜਾ ਵਾ ਜੀ, ਇਹ ਤੁਹਾਨੂੰ ਜਿੱਥੇ ਅਸੀਂ ਸਥਾਨ ਤੇ ਖੜ੍ਹੇ ਹਾਂ। ਸੋ ਇੱਥੇ ਇੱਕ ਵਾਤਾਵਰਨ ਪ੍ਰੇਮੀ ਆ ਜੀ, ਵਾਤਾਵਰਨ ਪ੍ਰੇਮੀ ਆ ਜਿਹੜਾ ਵਾਤਾਵਰਨ ਨੂੰ ਸ਼ੁੱਧ ਰੱਖ ਰਿਹਾ ਵਾ ਔਰ ਇੱਕ ਅਹਿਮ ਭੂਮਿਕਾ ਨਿਭਾ ਰਿਹਾ ਵਾ ਜੀ। ਸੋ ਉਸ ਵਾਤਾਵਰਨ ਪ੍ਰੇਮੀ ਨਾਲ ਵੀ ਤੁਹਾਨੂੰ ਮਿਲਾਵਾਂਗੇ ਔਰ ਉਹਦੇ ਵੱਲੋਂ ਜਿਹੜੇ ਉਪਰਾਲੇ ਕੀਤੇ ਜਾ ਰਹੇ ਨੇ ਜੀ ਗੁਰਦਾਸਪੁਰ ਵਿੱਚ, ਉਹ ਵੀ ਤੁਹਾਡੇ ਨਾਲ ਸਾਂਝੇ ਕਰਾਂਗੇ। ਸੋ ਇਹ ਜਿਹੜੇ ਜੀ ਮੁਸਕਾਨ ਨਰਸਰੀ ਦੇ ਨਾਮ ਤੇ ਇਹਨਾਂ ਨੇ ਇੱਕ ਪ੍ਰੋਜੈਕਟ ਲਗਾਇਆ ਵਾ ਜੀ। ਸੋ ਬੜਾ ਵੱਡਾ ਪ੍ਰੋਜੈਕਟ ਆ, ਗੁਰਦਾਸਪੁਰ ਵਿੱਚ ਇਹਨਾਂ ਦੀ ਬੜੀ ਵੱਡੀ ਦੇਣ ਆ ਜੀ। ਸੋ ਗੁਰਦਾਸਪੁਰ ਦੇ ਵਾਤਾਵਰਨ ਨੂੰ ਜਿਹੜਾ ਸ਼ੁੱਧ ਰੱਖਣ ਵਿੱਚ ਇਹਨਾਂ ਦੀ ਅਹਿਮ ਭੂਮਿਕਾ ਜਿਹੜੀ ਇਹ ਨਿਭਾ ਰਹੇ ਆ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਔਰ ਗੱਲਬਾਤ ਵੀ ਕਰਾਂਗੇ, ਜਿਹੜੇ ਇਹਦੇ ਓਨਰ ਨੇ, ਮਾਲਕ ਨੇ, ਉਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ ਔਰ ਇੱਕ ਇੱਕ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਸੋ ਤੁਹਾਨੂੰ ਉਸ ਪ੍ਰੋਜੈਕਟ ਤੇ ਲੈ ਆਏ ਹਾਂ ਜੀ। ਗੁਰਦਾਸਪੁਰ ਵਿੱਚ ਇਹ ਪ੍ਰੋਜੈਕਟ ਜਿਹੜਾ ਲਗਾਇਆ ਵਾ ਜੀ, ਉਹਦੇ ਓਨਰ ਜਿਹੜੇ ਮਾਲਕ ਨੇ, ਉਹ ਵੀ ਸਾਡੇ ਨਾਲ ਨੇ। ਸੋ ਇਹ ਤੁਸੀਂ ਯਕੀਨ ਮੰਨਿਓ ਵੀ ਇਹਨਾਂ ਦਾ ਬੜਾ ਵੱਡਾ ਰੋਲ ਆ ਗੁਰਦਾਸਪੁਰ ਵਿੱਚ, ਇਹ ਬੜਾ ਵੱਡਾ ਰੋਲ ਨਿਭਾ ਰਹੇ ਨੇ ਗੁਰਦਾਸਪੁਰ ਨੂੰ ਜਿਹੜਾ ਵਾ ਜੀ ਤਕਰੀਬਨ ਜਿਹੜਾ ਵਾ, ਕਿਉਂਕਿ ਪ੍ਰਦੂਸ਼ਣ ਅੱਜ ਕੱਲ੍ਹ ਬਹੁਤ ਜ਼ਿਆਦਾ ਵੱਧ ਰਿਹਾ ਵਾ ਜੀ। ਸੋ ਵਾਤਾਵਰਨ ਨੂੰ ਸ਼ੁੱਧ ਰੱਖਣ ਵਿੱਚ ਇਹ ਵੱਡਾ ਇੱਕ ਰੋਲ ਨਿਭਾ ਰਹੇ ਨੇ। ਸੋ ਗੱਲਬਾਤ ਕਰਦੇ ਹਾਂ। ਭਾਜੀ, ਵੱਡਾ ਰੋਲ ਆ ਤੁਹਾਡਾ, ਮੈਂ ਦੇਖ ਰਿਹਾ ਵੀ ਤੁਸੀਂ ਜਿਹੜਾ ਗੁਰਦਾਸਪੁਰ ਵਿੱਚ ਇਹ ਰੋਲ ਨਿਭਾ ਰਹੇ ਹੋ, ਵਾਤਾਵਰਨ ਨੂੰ ਸ਼ੁੱਧ ਕਰ ਰਹੇ ਹੋ, ਬ੍ਰਿਕਸ਼ ਜਿਹੜੇ ਲਗਾਣੇ, ਪੌਦੇ ਲਗਾਉਣ ਦੀ ਇੱਕ ਪ੍ਰੇਰਨਾ ਦੇ ਰਹੇ ਹੋ ਲੋਕਾਂ ਨੂੰ, ਇਹ ਵੀ ਇੱਕ ਵੱਡਾ ਰੋਲ ਤੁਸੀਂ ਨਿਭਾ ਰਹੇ ਹੋ।
नहीं सर, प्लांट्स तो हर किसी को लगाना चाहिए। क्यों, प्लांट्स एक ऐसी चीज़ है सर, एक तो क्लाइमेट शुद्ध रहता है और वैसे भी प्लांट्स अच्छे लगते हैं देखने में। और जैसे कि अपना इंडोर प्लांट है, आउटडोर प्लांट है।
ਮੈਂ ਦੇਖ ਰਿਹਾ ਵੀ ਤੁਹਾਡੇ ਕੋਲ ਵੈਰਾਈਟੀ ਬੇਸ਼ੁਮਾਰ ਹੈ ਜੀ।
हाँ जी, हाँ जी, वैरायटी तो काफ़ी है सर, आउटडोर इंडोर ਸਾਰੀਆਂ ਵੈਰਾਈਟੀ है, फ्रूट प्लांट्स और अपना सीजनल फ्लावर, सारी वैरायटी मिलेंगी सर।
ਔਰ ਹੈ ਨਾ? ਅੱਛਾ, ਜੇ ਗੱਲ ਕਰੀਏ ਤੁਹਾਡੀ ਬੈਕ ਸਾਈਡ ਤੇ ਜਿਹੜੀ ਆ, ਇਹਨੂੰ ਕੀ ਕਹਿੰਦੇ ਇਸ ਪੌਦੇ ਨੂੰ?
हाँ जी। ये सर अपना इसको वैसे क्रिसमस ट्री भी बोलते हैं, एरोकेरिया भी बोलते हैं। वैसे भी ये प्लांट्स वैसे अच्छा देखने में लगता है।
देखने में भी अच्छा लगता है।
हाँ जी, हाँ जी।
आम घरों में देखता हूँ मैं भी, ये प्लांट बहुत ज़्यादा लोग लगाते हैं ना।
हाँ जी, हाँ जी सर, काफ़ी वैरायटी है। जैसे कि ਪਿਛਲੇ ਪਾਸੇ अपना एरिका पाम रखा हुआ है, ये इंडोर के लिए बहुत बेस्ट है।
जी जी।
हाँ जी, हाँ जी, ये ऑक्सीजन भी देता रहता है सर।
अच्छा जी।
हाँ जी।
ऑक्सीजन में भी यानी कि बेटर है।
हाँ जी, हाँ जी, ऑक्सीजन के लिए बहुत बेस्ट है।
उसके साथ जो है?
ये भी सर इंडोर प्लांट लगे हुए हैं यहाँ पे। आप ये भी इस साइड भी देख सकते हो, इसको डाइफेनबैचिया बोलते हैं। ये भी इंडोर प्लांट है।
अच्छा जी।
इधर एग्लोनिमा की वैरायटी लगी हुई है, ड्राइसीना की वैरायटी लगी हुई है। ये भी सर बहुत अच्छे प्लांट है इंडोर के लिए।
इंडोर के लिए।
हाँ जी।
मतलब इंडोर आउटडोर दोनों आपके पास जो है जी बहुत ज़्यादा तादाद पर मौजूद है।
हाँ जी, काफ़ी वैरायटी है सर।
ये साथ में सर जो है?
ये सर सारी ड्राइसीना की वैरायटी है, सीटीसी ड्राइसीना बोलते हैं, रोजिया ड्राइसीना बोलते हैं, बहुत अच्छी वैरायटी है।
अच्छा, मैं
इस साइड अपना क्रोटन की वैरायटी लगी है, बेंगलोरी क्रोटन है, पेट्रा क्रोटन है, ਸਾਰੀਆਂ ਵੈਰਾਈਟੀ हैं।
ਉਸ ਤੋਂ ਅੱਗੇ ਜਿਹੜੇ ਜੀ?
ਅੱਗੇ ਵੀ ਸਰ ਆਪਣਾ ਡਰਾਈਸੀਨਾ ਵੈਰਾਈਟੀ ਸਨੋ ਵਾਈਟ है और अपना वो भी क्रोटन की वैरायटी है स्मॉल में। तो इधर ये सारा लगा हुआ है बड़ा पेड़, ये अपने रेड मचीरा है।
अच्छा।
ये दोनों में पर्सनल काम आता है, इंडोर आउटडोर दोनों के लिए बेस्ट है।
दोनों के लिए जी। ये 12 महीने चलते हैं जी?
हाँ जी, हाँ जी, परमानेंट वैरायटी।
परमानेंट वैरायटी है। ये जो नीचे जी, ये भी इंडोर है जी?
ये भी सर इंडोर है। ये भी देखो ड्राइसीना वैरायटी, बहुत अच्छा प्लांट है।
वो सामने जो सर?
वो जो मल्टी कलर प्लांट्स है, वो भी बहुत अच्छी पुणे की वैरायटी है, इसको पेट्रा क्रोटन बोलते हैं जी।
ਅੱਛਾ ਜੀ, ਪੂਨੇ ਦੀ ਵੈਰਾਈਟੀ ਹੈ ਇਹ। ਦੇਖ ਲਓ ਤੁਸੀਂ ਵੀ ਹਰੇਕ ਵਿਦੇਸ਼ਾਂ ਤੱਕ ਜਿਹੜੇ ਨੇ ਨਾ, ਵਿਦੇਸ਼ਾਂ ਤੋਂ ਜਿਹੜੇ ਪੌਦੇ ਲੱਗਦੇ ਆ ਜੀ, ਉਹ ਵੀ ਭਾਜੀ ਉਹਨਾਂ ਕੋਲ ਹੈਗੇ ਆ, ਯਾਨੀ ਕਿ ਬਾਹਰ ਫੋਰਨਰ ਪੌਦੇ ਵੀ ਇਹਨਾਂ ਕੋਲ ਹੈਗੇ ਆ ਔਰ ਹਰੇਕ ਤਰ੍ਹਾਂ ਦੇ ਇੰਡੀਅਨ ਵੀ ਜਿਹੜੇ ਆ, ਇੰਡੀਅਨ ਵੀ ਹਰੇਕ ਸਟੇਟ ਦੇ ਪੌਦੇ ਇਹਨਾਂ ਕੋਲ ਮੌਜੂਦ ਨੇ ਜੀ। ਕਿਉਂ ਭਾਜੀ?
हाँ जी, हाँ जी सर, ਸਾਰੀਆਂ वैरायटी मिलेंगी सर आपको।
ਸਾਰੀ ਵੈਰਾਈਟੀਆਂ ਮਿਲਣਗੀਆਂ। ਇਹਦੇ ਨਾਲ ਸਰ ਗੱਲ ਕਰੀਏ, ਇਹ ਜਿਹੜੇ ਆ, ਇਹ ਕਈ ਵੀ ਦੇਖ ਰਹੇ ਆ, ਅੱਜ ਕੱਲ੍ਹ ਬੜੀ ਘਰਾਂ 'ਚ ਚੱਲਦੀ ਪਈ ਆ ਜੀ, ਡੈਕੋਰੇਟ ਬੂਟੇ ਨੇ।
हाँ जी, हाँ जी सर।
ਔਰ ਫਲਾਵਰ ਵੀ ਬੜੇ ਪਿਆਰੇ ਲੱਗਦੇ ਆ।
हाँ सर, ये सर जैसे अपने टेरेस गार्डन के लिए बहुत अच्छा प्लांट है, इसको बुगनवेलिया बोलते हैं। उस साइड भी लगा हुआ है।
ਉਹ ਆਗੇ ਵੀ ਹੈ ਨਾ?
हाँ जी, हाँ जी।
ਉਹ ਥੋੜ੍ਹਾ ਅੱਗੋਂ ਵੀ ਦਿਖਾਣੇ ਜਾ ਕੇ ਜੀ। ਇਹ ਆਮ ਦੇਖੀਦਾ ਵੀ ਘਰਾਂ ਵਿੱਚ ਇਹ ਫਲਾਵਰ ਜਿਹੜੇ ਆ ਨਾ ਜੀ, ਬਹੁਤ ਸੁੰਦਰ ਲੱਗਦੇ ਆ। ਇਹ ਗੇਟ ਫਲਾਵਰ ਵੀ ਇਹਨਾਂ ਨੂੰ ਕਿਹਾ ਜਾਂਦਾ, ਗੇਟ ਦੇ ਲਾਗੇ ਵੀ ਲੋਕ ਲਗਾਉਂਦੇ ਆ ਨਾ ਜੀ?
हाँ सर, गेट के पास में लगाते हैं। वैसे आजकल पॉट्स में भी सुंदर बहुत अच्छा लगता है, जैसे बोनसाई बना के रखो, फ्लावरिंग देते रहते हैं।
ਬਿਲਕੁਲ, ਬਿਲਕੁਲ ਜੀ। ਅੱਛਾ, ਇਹਦੇ ਵਿੱਚ ਇੱਕ ਹੋਰ ਚੀਜ਼ ਦੇਖੀ ਮੈਂ, ਥੋੜ੍ਹਾ ਕਲੋਜ਼ ਕਰਕੇ ਦਿਖਾਓ ਭਾਜੀ, ਲਾਗੋਂ ਲਾਗੋਂ ਦਿਖਾਓ ਜਰਾ। ਇਹਨਾਂ ਵਿੱਚ ਇੱਕ ਦੇਖ ਰਿਹਾ ਵੀ ਇੱਕ ਇੱਕ ਬੂਟਾ ਵਾ ਔਰ ਦੋ ਦੋ ਫਲਾਵਰ ਵਿੱਚ, ਕਲਰ ਅਲੱਗ-ਅਲੱਗ ਨੇ ਇਹਨਾਂ ਦੇ।
हाँ जी, हाँ जी सर, कुछ साइड लगी हुई है ग्राफ्टेड मल्टी कलर 'ਚ अपना बुगनवेल है, बाकी इस साइड भी थ्री कलर वाली भी लगी हुई है इस साइड में।
ਹਾਂ, ਇਹ ਦਿਖਾਓ ਤਾਂ ਭਾਜੀ, ਬੈਕ ਸਾਈਡ ਤੇ ਦਿਖਾਓ ਤੁਹਾਡੇ। ਆਹ ਇਸ ਸਾਈਡ ਤੇ ਦੇਖੋ, ਤਿੰਨ ਤਿੰਨ ਕਲਰ ਹੈ ਜੀ, ਇੱਕ ਬੂਟੇ ਦੇ ਉੱਪਰ ਤਿੰਨ ਤਿੰਨ ਕਲਰ ਨੇ ਜੀ। ਇਹ ਬੜੀ ਖਾਸ ਚੀਜ਼ ਹੈ ਜੀ। ਸੋ ਪੌਦਾ ਇੱਕ ਵਾ ਔਰ ਤਿੰਨ ਤਿੰਨ ਫੁੱਲ ਜਿਹੜੇ ਆ, ਤਿੰਨ ਤਿੰਨ ਕਲਰ ਦੇ ਫੁੱਲ ਜਿਹੜੇ ਤੇ ਪੈ ਰਹੇ ਆ ਜੀ। ਸੋ ਇਹਦੇ ਨਾਲ ਭਾਜੀ ਦੇਖਿਓ, ਦੇਖਿਓ ਜਰਾ। ਹਾਂਜੀ, ਇਹ ਭਾਜੀ, ਇਹ ਵੀ ਸ਼ੋਅ?
हाँ जी, हाँ जी, हाँ, डेकोरेटिव प्लांट्स है, बोनसाई प्लांट बोलते हैं इसको।
डेकोरेटिव? ਅੱਛਾ, ਇਹ ਭਾਜੀ ਜਿਹੜਾ ਵਾ, ਇਹ ਜਿਸ ਤਰ੍ਹਾਂ ਲੱਗਦਾ ਕੋਈ, ਦੇਖੋ ਨਾ, ਕੋਈ ਆਦਮੀ ਖੜਾ ਵਾ ਜਿਸ ਤਰ੍ਹਾਂ ਕੋਈ ਇੱਦਾਂ।
हाँ जी, हाँ जी, ये सर वैसे भी बोनसाई माइक्रोकार्पा का बोनसाई प्लांट है, बहुत अच्छा सुंदर लगता है सर।
ਇਹ ਦਿਖਾਇਓ ਭਾਜੀ, ਇਹ ਚੀਜ਼ ਨੂੰ ਦਿਖਾਓ ਜਰਾ। ਬਹੁਤ ਹੀ ਪਿਆਰੀ ਚੀਜ਼ ਹੈ ਜੀ। ਦੇਖੋ ਤੁਸੀਂ, ਗਮਲੇ 'ਚ ਲੱਗੀ ਦੀ ਹੈ, ਬਹੁਤ ਹੀ ਡੈਕੋਰੇਟ ਕਰ ਰਹੀ ਹੈ। ਸੋ ਫਰੂਟ ਪਲਾਂਟ ਜਿਹੜਾ ਜੀ, ਫਰੂਟ ਪਲਾਂਟ ਵੀ ਭਾਜੀ ਉਹਨਾਂ ਕੋਲ ਬੇਸ਼ੁਮਾਰ ਆ। ਸੋ ਭਾਜੀ, ਇਹ ਜਿਹੜਾ ਮੈਂਗੋ?
ये सर मैंगो की काफ़ी वैरायटी लगी है इसमें, कुछ जापान की है, कुछ थाईलैंड की है, सारी वैरायटी लगी है इसमें। अब ब्लैक कस्तूरी मैंगो है, मियाजाकी है, रेड बनाना मैंगो है, अमेरिकन रेड प्लमार मैंगो है, ऑल टाइम मैंगो है, बहुत वैरायटी लगी है अच्छे।
ਅੱਛਾ ਜੀ।
हाँ जी।
ਇਹ ਮੈਂ ਦੇਖ ਰਿਹਾ ਤੁਸੀਂ
4 kg भी मैंगो मिल जाएगा इसमें, 4 kg mango.
4 kg ਮਤਲਬ?
वो 4 किलो का।
4 ਕਿਲੋ ਦਾ?
हाँ जी, 4 किलो का मैंगो लगा था इसमें।
ਵਾਹ ਵਾਹ, ਬੜੀ ਵੱਡੀ ਗੱਲ ਹੈ ਜੀ। 4-4 ਕਿਲੋ ਦੇ ਅੰਬ ਜਿਹੜੇ ਇੱਕ ਬੂਟੇ ਨੂੰ ਲੱਗਦੇ ਆ ਜੀ। ਇਹ ਅੰਬ ਦੇ ਬੂਟੇ ਨੇ। ਦੇਖੋ ਤੁਸੀਂ, ਅੰਬ ਦੇ ਬੂਟੇ ਤਾਂ ਬੇਸ਼ੁਮਾਰ ਆ ਭਾਜੀ ਕੋ। ਔਰ ਵੈਰਾਈਟੀ ਪੱਖੋਂ ਜਿਹੜਾ ਮੈਂ ਦੱਸ ਰਿਹਾ, ਇਸ ਕੋਲ ਟੈਗ ਲੱਗੇ ਦੇ ਆ, ਇਹ ਬਕਾਇਦਾ ਟੈਗ ਲੱਗੇ। ਮੈਂ ਕੈਮਰਾਮੈਨ ਨੂੰ ਕਹਾਂਗਾ ਦਿਖਾਓ ਕਲੋਜ਼ ਕਰਕੇ। ਹਰੇਕ ਬੂਟੇ ਨੂੰ ਟੈਗ ਲੱਗਾ ਦਾ ਵਾ। ਔਰ ਇਹ ਵੈਰਾਈਟੀ ਜਿਹੜੀ ਹੈ ਭਾਜੀ ਕੋ, ਮਤਲਬ ਵੀ ਅਣਗਿਣਤ ਵੈਰਾਈਟੀ ਹੈ ਜੀ।
मियाज़ाकी भी, मियाज़ाकी मैंगो आम है।
ਮੀਆਂ ਆ ਜਾਓ ਭਾਜੀ, ਇੱਧਰੋਂ ਲੰਘੇ ਅੱਗੇ।
मियाज़ाकी। मियाज़ाकी मैंगो, ये देखो टैग लगा।
ਇੱਧਰ ਇਸ ਸਾਈਡ ਆ ਜਾਓ ਭਾਜੀ, ਪੌਜ਼ ਕਰ ਲਓ ਤੁਸੀਂ।
मियाज़ाकी। ये सर वैरायटियाँ काफ़ी हैं, जैसे किंग ऑफ चकापात है, मियाज़ाकी मैंगो है, जो सबसे रेयर वैरायटी है मैंगो की। इसका फ्रूट भी काफ़ी महंगा होता है, 2-2.5 लाख के आसपास किलो का मैंगो होता ही है।
ਅੱਛਾ ਜੀ, ਕਿਆ ਹੀ ਬਾਤ।
हाँ जी, मार्केट रेट इसका।
ਅੱਛਾ, ਇੱਕ ਗੱਲ ਹੋਰ ਦੱਸਿਓ ਮੈਨੂੰ ਭਾਜੀ ਵੀ ਇਹ ਜਿਹੜੇ ਪੌਦੇ,
ये सर देखो, यहाँ पे वैरायटी लगी है अमेरिकन रेड पलमार।
ਇਹ ਦਿਖਾਓ ਕਲੋਜ਼ ਕਰਕੇ ਭਾਜੀ।
अमेरिकन रेड पलमार बहुत अच्छी वैरायटी है, रेयर वैरायटी है।
ਵਾਹ ਜੀ ਵਾਹ। ਅੱਛਾ, ਇਹਦੇ ਵਿੱਚ ਜਿਹੜਾ ਵਾ ਇੱਕ ਚੀਜ਼ ਹੁੰਦੀ ਵੀ ਜ਼ਮੀਨ 'ਚ ਕਈ ਲਗਾਉਂਦੇ ਪੌਦੇ, ਇਹਨੂੰ ਗਮਲੇ 'ਚ ਵੀ ਲਗਾ ਸਕਦੇ ਸੀ ਅੰਬ ਦੇ ਬੂਟੇ ਨੂੰ?
नहीं सर, जैसे कि इसमें जो ऑल टाइम मैंगो है, थाई मैंगो है, वो लगा सकते हो। बाकी ये वैसे भी इसको ज़मीन में ही लगाना पड़ेगा।
ਜ਼ਮੀਨ ਮੇਂ ਜ਼ਿਆਦਾ ਫਾਇਦਾ ਹੈ।
हाँ जी, हाँ जी।
ਉਹਦਾ ਮਤਲਬ ਵੀ ਅਸੀਂ ਲਗਾ ਸਕਦੇ ਗਮਲੇ 'ਚ ਵੀ ਵੈਸੇ?
हाँ जी, हाँ जी, वैसे लगा सकते हैं, लेकिन उसकी ग्रोथ जो है स्लो होगी।
ਸਲੋ ਹੋ ਗਈ, ਹਾਂ।
हाँ जी, हाँ जी।
ਦੇਖੋ, ਜ਼ਮੀਨ 'ਚ ਲਗਾਓਗੇ ਤਾਂ ਉਹਦਾ ਜ਼ਿਆਦਾ ਫਾਇਦਾ ਮਿਲੇਗਾ ਤੁਹਾਨੂੰ ਜੀ। ਸੋ ਹੋਰ ਵੀ ਪੌਦੇ ਇੱਥੇ ਬੇਸ਼ੁਮਾਰ ਨੇ ਜੀ।
और ये देखिए ब्लैक कस्तूरी मैंगो, बहुत रेयर वैरायटी है मैंगो की, ब्लैक कस्तूरी मैंगो। इस पर टैग भी लगा हुआ है, बाहर की वैरायटी सारी।
ਅੱਛਾ ਜੀ, ਹਾਂ ਹਾਂ ਹਾਂ, ਬਲੈਕ ਕਸਤੂਰੀ। ਸੋ ਇਹ ਪੌਦਾ ਵਾ ਜੀ। ਸੋ ਅਨੇਕਾਂ ਜਿਹੜੇ ਇਹਨਾਂ ਨੂੰ ਮੈਂ ਦੱਸ ਰਿਹਾ ਫਰੂਟ ਦੇ ਆ, ਔਰ ਅੰਬ ਦੇ ਵਿੱਚ ਤਾਂ ਬੇਸ਼ੁਮਾਰ ਵੈਰਾਈਟੀ ਹੈ ਜੀ।
हाँ देखो रेड बनाना मैंगो, रेड बनाना मैंगो काफ़ी रेयर वैरायटी है मैंगो की।
ਹਾਂਜੀ, Red banana.
Red banana mango, रेड बनाना मैंगो काफ़ी अच्छी वैरायटी है।
ਹਾਂ ਹਾਂ ਹਾਂ, ਔਰ ਮੈਂ ਦੇਖ ਰਿਹਾ ਵੀ ਹਰੇਕ ਤੁਸੀਂ ਪੌਦੇ ਨੂੰ ਟੈਗ ਲਗਾਇਆ ਦਾ ਭਾਜੀ। ਚਲੋ ਹੋਰ ਵੀ ਵੈਰਾਈਟੀਆਂ ਦਿਖਾਉਂਦੇ ਆ ਜੀ।
तो पास में
ਸੋ ਅੰਬ ਦੇ ਨਾਲ ਹੀ ਜਿਹੜਾ ਵਾ ਜੀ ਡਰੈਗਨ ਫਰੂਟ ਜਿਹੜਾ ਵਾ, ਉਹ ਵੀ ਦੇਖੋ ਤੁਸੀਂ ਬੇਸ਼ੁਮਾਰ ਆ ਭਾਜੀ। ਡਰੈਗਨ ਵੀ ਬਹੁਤ ਜ਼ਿਆਦਾ ਆਪਣੇ ਕੋਲ।
हाँ जी, हाँ जी सर, ये रेड वैरायटी है जो ज़्यादा उसमें विटामिन बहुत होता है।
ਕਿਆ ਹੀ ਬਾਤ ਹੈ, ਕਿਆ। ਸੋ ਇਹ ਭਾਜੀ ਫਰੂਟ ਵੀ ਦੇਖ ਰਿਹਾ ਮੈਂ ਲੱਗਾ ਅੰਬਾਂ ਨੂੰ ਕੀ ਆ।
हाँ जी, हाँ जी सर, ये बारहमासी मैंगो है सर, इस साल में दो बार मैंगो लगता है। इसको बनस्त्रा मैंगो भी बोलते हैं।
ਅੱਛਾ ਜੀ।
हाँ जी, हाँ जी।
ਅੱਛਾ, ਇਹਦੇ ਨਾਲ ਜਿਹੜਾ ਵਾ ਇਹ ਕਿਹੜੇ ਜੀ?
ये सर अपना अंजीर का प्लांट है। वैसे भी ये इसका मेडिसिन फ्रूट है, वैसे भी बेस्ट होता है, विटामिन बहुत होता है इसमें।
ਠੀਕ ਠੀਕ ਹੈ। ਇਹਦੇ ਨਾਲ ਅਮਰੂਦ ਵੀ ਹੈਗਾ ਜੀ ਇਹ।
हाँ जी, अमरूद की भी वैरायटी काफ़ी मिल जाएंगी।
ਅਮਰੂਦ ਦੀ ਵੈਰਾਈਟੀ ਬਹੁਤ ਹੈ ਜੀ।
हाँ जी, हाँ जी।
ਸੋ ਇਸ ਤੋਂ ਅੱਗੇ ਜੇ ਭਾਜੀ ਉਹ ਮੈਂ ਦੇਖ ਰਿਹਾ ਸੰਤਰੇ ਦੇ ਬੂਟੇ ਵੀ ਇੱਥੇ।
ਔਰੰਜ ਵੀ ਆ।
ਫੋਟੋ ਬੰਦ ਕਰ ਦੇ।
ਮਤਲਬ ਵੀ ਤਕਰੀਬਨ ਦੇਖੋ ਤੁਸੀਂ, ਤੁਹਾਨੂੰ ਹਰੇਕ ਤਰ੍ਹਾਂ ਦੀ ਵੈਰਾਈਟੀ ਮਿਲੇਗੀ। ਫਰੂਟ ਦੀ ਵੈਰਾਈਟੀ ਤਾਂ ਇਹਨਾਂ ਕੋਲ ਬੇਸ਼ੁਮਾਰ ਆ ਜੀ, ਬੇਸ਼ੁਮਾਰ ਵੈਰਾਈਟੀ ਜਿਹੜੀ ਹੈ ਨਾ ਉਹ ਆ। ਭਾਜੀ, ਇਹ ਬੂਟੇ?
किन्नू है सर, मोटे वाला किन्नू है सर, अबोहर की वैरायटी, बहुत अच्छी वैरायटी है।
ਅਬੋਹਰ ਦੀ?
हाँ जी, हाँ जी।
ਵਾਹ ਜੀ ਵਾਹ।
मीठा बहुत होता है।
ਅੱਛਾ ਜੀ।
हाँ जी, वो आगे वो ग्राफ्टेड बनारसी आंवला लगा हुआ है, बहुत अच्छी वैरायटी है।
ਅੱਛਾ ਅੱਛਾ, ਥੋੜਾ ਅੱਗੇ ਜਾ ਕੇ ਦਿਖਾ ਦਿੰਦੇ ਜੀ। ਇਹ ਜਿਹੜਾ ਭਾਜੀ, ਇਹ ਵਾਲਾ?
ये सर अपना बनारसी आंवला है, ग्राफ्टेड हाइब्रिड, मोटा फ्रूट आता है इसमें, बहुत अच्छी वैरायटी है।
ਅੱਛਾ ਜੀ।
वैसे भी विटामिन के लिए बहुत अच्छा है।
ਬਹੁਤ ਫਾਇਦੇਮੰਦ ਹੈ ਜੀ। ਇਹਦੇ ਨਾਲ ਭਾਜੀ ਅੱਗੇ?
ये इसके साथ में ही रखा हुआ अपना नागपुरी संतरा सर।
ਨਾਗਪੁਰੀ ਸੰਤਰਾ।
हाँ जी।
ਸੋ ਇਹ ਨਾਗਪੁਰੀ ਸੰਤਰਾ ਵਾ ਜੀ। ਦੇਖੋ, ਹੁੰਦਾ ਨਾ ਨਾਗਪੁਰ ਦਾ ਸੰਤਰਾ ਜਿਹੜਾ ਖਾਣ ਵਾਸਤੇ ਸ਼ੌਕੀਨ ਹੁੰਦੇ ਆ, ਉਹ ਵੀ ਪੌਦੇ ਇੱਥੇ ਹੈਗੇ ਨੇ ਜੀ। ਸੋ ਇਹ ਭਾਜੀ ਇਸ ਸਾਈਡ ਤੇ?
ये सर अपना बादाम का प्लांट है सर।
ਬਦਾਮ ਦੇ ਵੀ ਹੈਗੇ ਜੀ?
हाँ जी, हाँ जी।
ਇਹ ਬਦਾਮ ਦੇ ਪਲਾਂਟ ਇੱਥੇ ਹੋ ਜਾਂਦੇ, ਚੱਲ ਜਾਂਦੇ?
हाँ जी सर, लग जाता।
ਅੱਛਾ ਜੀ, ਆ ਦੇਖੋ ਤੁਸੀਂ, ਬਦਾਮ ਦੇ ਪਲਾਂਟ ਵੀ ਹੈਗੇ ਆ, ਸੋ ਅਖਰੋਟ ਦੇ ਪਲਾਂਟ ਵੀ ਆ। ਸੋ ਅਲੱਗ-ਅਲੱਗ ਜਿਹੜੇ ਆ ਨਾ, ਅਖਰੋਟ ਹੋ ਗਿਆ, ਬਦਾਮ ਹੋ ਗਿਆ। ਭਾਜੀ, ਇਹ ਜਿਹੜਾ?
ये सर अभी एप्पल की बहुत अच्छी वैरायटी है, जैसे हार्ड क्लाइमेट में अपना हरमन 99 तो अन्ना वैरायटी है, दोनों वैरायटी इसमें लगी हुई है।
ਸੇਬ ਦੀ ਵੈਰਾਈਟੀ?
हाँ जी, हाँ जी, बहुत टॉप ਦੀ वैरायटी है जो अपने हार्ड क्लाइमेट के लिए फ्रूट पूरा देती है।
ਚਲੋ, ਵਾਹ ਜੀ ਵਾਹ। ਦੇਖੋ ਤੁਸੀਂ, ਸੇਬ ਹੋ ਗਿਆ, ਬਦਾਮ ਹੋ ਗਿਆ, ਅਖਰੋਟ ਹੋ ਗਿਆ ਔਰ ਸਪੈਸ਼ਲ ਅੰਬ ਜਿਹੜੇ ਆ, ਅਮਰੀਕਨ ਅੰਬ ਹੋ ਗਏ। ਮਤਲਬ ਇਦਾਂ ਦੀ ਵੈਰਾਈਟੀਆਂ ਬੇਸ਼ੁਮਾਰ ਇਹਨਾਂ ਕੋਲ ਵੈਰਾਈਟੀਆਂ ਵਾ ਜੀ। ਇਹ ਦੇਖੋ, ਇਹਨਾਂ ਕੋਲ ਪੂਰਾ ਜਿੰਨਾ ਵੀ ਹੈ ਨਾ, ਇਹਨਾਂ ਦਾ ਜਿਹੜਾ ਪ੍ਰੋਜੈਕਟ ਆ, ਤਕਰੀਬਨ ਤਕਰੀਬਨ ਸਾਰੇ ਭਰਿਆ ਦਾ ਵਾ ਜੀ। ਸੋ ਇਹ ਭਾਜੀ ਲੰਗਾਟ ਹੈ ਇਧਰ?
हाँ जी सर, लुगाट सर।
ਲੰਗਾਟ ਦੇ ਪੌਦੇ ਵੀ ਆ?
हाँ जी सर, लुगाट भी इसमें बहुत अच्छी वैरायटी है, हाइब्रिड मोटी लुगाट है।
ਉਹਦੇ ਨਾਲ ਭਾਜੀ ਅੱਗੇ?
आगे सर आड़ू लगा हुआ है।
आड़ू,
फिर नागपुरी संतरा लगा हुआ है।
ਅੱਛਾ ਜੀ।
वो बना हुआ है, चीकू भी लगा हुआ है।
ਚੀਕੂ ਵੀ ਲਗਾ ਜੀ?
हाँ जी।
ਸੋ ਇਹ ਦੇਖੋ, ਚੀਕੂ ਦੇ ਪੌਦੇ ਵੀ ਆ ਜਿਹੜੇ ਕਸਟਮਰ ਲੈ ਵੀ ਰਹੇ ਆ, ਗਾਹਕ ਲੈ ਰਹੇ ਆ। ਸੋ ਇਹ ਚੀਕੂ ਦੇ ਪੌਦੇ ਆ ਜੀ।
ये मिस इंडिया बेरी है।
कौन सी जी?
Miss India berry, red colour bell होता है, मीठा बहुत होता है ये।
बेर?
हाँ जी, हाँ जी।
वाह जी वाह।
Miss India berry.
और नाम तो बहुत बढ़िया और टेस्ट भी होगा खाने में।
टेस्ट सर बिल्कुल रेड कलर का है।
क्या ही बात है ਜੀ। ਦੇਖੋ, ਰੈੱਡ ਕਲਰ ਦਾ ਬੇਰ ਜਿਹੜਾ ਵਾ ਜੀ, ਇੱਥੇ ਰੈੱਡ ਕਲਰ ਦਾ ਬੇਰ ਲੱਗਦਾ ਜੀ ਇਸ ਬੇਰੀ ਤੇ। ਸੋ ਸ਼ਾਇਦ ਹੀ ਤੁਸੀਂ ਇਹ ਪੌਦੇ ਕਦੀ ਦੇਖੇ ਹੋਣਗੇ, ਸੋਚੇ ਹੋਣਗੇ, ਜਿਹੜੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਜੀ। ਅਨੇਕਾਂ ਪੌਦੇ ਨੇ ਔਰ ਅਲੱਗ-ਅਲੱਗ ਪ੍ਰਕਾਰ ਦੇ, ਅਲੱਗ-ਅਲੱਗ ਜਿਹੜੇ ਆ ਜੀ, ਕਿਉਂਕਿ ਮੈਂ ਖੁਦ ਨਹੀਂ ਦੇਖੇ ਉਹ ਪੌਦੇ ਜਿਹੜੇ ਪੌਦੇ ਸਾਨੂੰ ਇਸ ਪ੍ਰੋਜੈਕਟ ਤੇ ਮਿਲਦੇ ਪਏ, ਇਸ ਪਲਾਂਟ 'ਚ ਮਿਲਦੇ ਪਏ ਆ। ਆਮ ਜਿਹੜੇ ਆ ਜੀ ਨਾਰਮਲ ਪੌਦੇ ਤਾਂ ਹਰੇਕ ਜਗ੍ਹਾ ਮਿਲ ਜਾਂਦੇ ਆ, ਪਰ ਗੁਰਦਾਸਪੁਰ ਦੀ ਇਹ ਨਰਸਰੀ ਜਿਹੜੀ ਹੈ ਨਾ ਜੀ, ਮੁਸਕਾਨ ਨਰਸਰੀ ਜਿਹੜੀ ਆ, ਬੱਬਰੀ ਬਾਈਪਾਸ ਤੇ ਜਿਹੜੀ ਆ, ਬੱਬਰੀ ਨਾਕੇ ਦੇ ਲਾਗੇ ਆ। ਇਹਨਾਂ ਕੋਲ ਹਰ ਤਰ੍ਹਾਂ ਦੀ ਵੈਰਾਈਟੀ ਆ, ਹਰ ਤਰ੍ਹਾਂ ਦਾ ਜਿਹੜਾ ਵਾ ਜੀ ਇਹ ਪੌਦਾ ਜਿਹੜਾ ਇੱਥੇ ਵੇਚਦੇ ਨੇ, ਸੇਲ ਕਰਦੇ ਨੇ ਔਰ ਜੈਨੂਅਨ ਰੇਟਾਂ ਤੇ। ਸਭ ਤੋਂ ਵੱਡੀ ਗੱਲ ਹੈ ਵੀ ਰੇਟ ਬੜੇ ਜੈਨੂਅਨ ਇਹਨਾਂ ਦੇ, ਜੈਨੂਅਨ ਰੇਟ ਆ ਔਰ ਵਧੀਆ ਚੀਜ਼ ਜਿਹੜੀ ਵੈਰਾਈਟੀ ਦੇ ਰਹੇ ਆ।
इस साइड देख सकते हो, ये देखो मैंगो लगा हुआ है, ये अमरपाली मैंगो है, फ्रूट आ रहा सभी में।
ਇਹ ਬੜੀ ਵੱਡੀ ਗੱਲ ਹੈ ਜੀ, ਛੋਟੇ ਛੋਟੇ ਪੌਦਿਆਂ ਨੂੰ ਦੇਖੋ ਫਰੂਟ ਆਇਆ ਦਾ ਵਾ। ਇਹ ਦੇਖੋ, ਅੱਗੇ ਵੀ ਦੇਖੋ ਤੁਸੀਂ, ਇਹ ਫਰੂਟ ਨਾਲ ਭਰੇ ਪਏ ਦੇ ਆ ਜੀ। ਇਹ ਦੇਖੋ, ਇਹ ਦਿਖਾਓ, ਇਹ ਦਿਖਾਓ, ਇਹ ਦੇਖੋ ਫਰੂਟ। ਸੋ ਇਹ ਕੁਆਲਿਟੀ ਹੈ ਇਹਨਾਂ ਦੀ। ਔਰ ਸਭ ਤੋਂ ਵੱਡੀ ਗੱਲ ਹੈ ਵੀ ਇਹ ਕੁਆਲਿਟੀ ਨਾਲ ਕੋਈ ਸਮਝੌਤਾ ਨਹੀਂ ਕਰਦੇ। ਚੀਜ਼ ਜਿਹੜੀ ਹੈ ਸਿੱਕੇਬੰਦ ਦਿੰਦੇ ਆ ਔਰ ਜਦੋਂ ਇੱਕ ਵਾਰੀ ਗਾਹਕ ਇੱਥੋਂ ਲੈ ਜਾਂਦਾ ਨਾ ਚੀਜ਼, ਤਾਂ ਬਾਰ-ਬਾਰ ਇਹਨਾਂ ਕੋਲ ਆਉਂਦਾ ਵਾ ਜੀ।
ये देखो, थाईलैंड का सर संतरा है, देखो फ्रूट लगा हुआ है। हाँ, देखो छोटे प्लांट में कितना फ्रूट लगा हुआ है।
ਵਾਹ ਜੀ ਵਾਹ, ਇਹ ਥਾਈਲੈਂਡ ਦਾ ਵਾ ਜੀ?
थाईलैंड का।
ਕਿਆ ਹੀ ਬਾਤ!
बहुत मीठा होता है संतरा।
ਅੱਛਾ ਜੀ, ਤੇ ਇਹਦੇ ਨਾਲ ਭਾਜੀ?
ये अखरोट का प्लांट है।
ਅਖਰੋਟ ਦਾ। ਸੋ ਅਖਰੋਟ ਦੇ ਪਲਾਂਟ ਆ ਜੀ। ਇਹ ਦੇਖੋ ਤੁਸੀਂ, ਇਹ ਜਿਹੜੇ ਦਿਖਾ ਰਹੇ ਨਾ ਤੁਹਾਨੂੰ ਕੈਮਰੇ ਦੀ ਤਸਵੀਰਾਂ ਦੇਖ ਰਹੇ ਹੋ, ਇਹ ਅਖਰੋਟ ਆ। ਇਹਦੇ ਨਾਲ ਭਾਜੀ?
ये अपना आड़ू लगा हुआ है, आगे गब्बू गोशा लगा हुआ है।
ਆੜੂ, ਗੱਬੂ ਗੋਸ਼ਾ। ਉਸ ਤੋਂ ਅੱਗੇ ਸਰ, ਇਹ ਵੀ ਆੜੂ?
ये गब्बू गोशा है, आलू बुखारा है।
ਆ ਗੱਬੂ ਗੋਸ਼ਾ ਤੇ ਇਹਦੇ ਨਾਲ ਜਿਹੜਾ ਆਲੂ ਬੁਖਾਰਾ ਜੀ। ਸੋ ਇਸ ਤੋਂ ਅੱਗੇ ਭਾਜੀ?
ये अपना लगा हुआ है बनसरा मैंगो, बारहमासी मैंगो बोलते हैं इसको, साल में दो बार लगता है। इसमें भी देखो मैंगो लगा हुआ है।
ਦੇਖੋ, 12 ਮਹੀਨੇ ਜਿਹੜੇ ਲੱਗਦੇ ਨਾ ਅੰਬ, ਉਹ ਵਾ ਜੀ ਇਹ ਬੂਟਾ। ਯਾਨੀ ਕਿ ਜਿਹੜਾ ਸਾਲ ਦੇ ਵਿੱਚ ਦੋ ਵਾਰੀ ਇਹਨੇ ਅੰਬ ਦੇਣੇ ਆ ਜੀ, ਦੋ ਵਾਰੀ ਫਰੂਟ ਦੇਣਾ ਵਾ। ਇਸ ਤੋਂ ਅੱਗੇ ਭਾਜੀ?
इधर भी ये मौसमी लगी है, अपना गब्बू गोशा लगा हुआ है। ये नींबू लगा हुआ है, कागजी नींबू जो बारीक छिलके वाला होता है, बहुत अच्छी वैरायटी है।
ਕਾਗਤੀ ਨਿੰਬੂ ਜੀ। ਨਿੰਬੂ ਜਿਹੜਾ ਕਾਗਤੀ ਨਿੰਬੂ ਤੁਸੀਂ ਦੇਖਿਆ ਹੋਏਗਾ, ਜਿਹੜਾ ਕਾਗਤੀ ਅਖਰੋਟ ਹੁੰਦਾ, ਉਹਦਾ ਕਾਗਤੀ ਨਿੰਬੂ ਹੈ ਜੀ। ਇਹ ਬਹੁਤ ਹੀ ਵਧੀਆ ਵੈਰਾਈਟੀ ਹੈ ਜੀ। ਇਹਦੇ ਨਾਲ ਭਾਜੀ?
ये लूचा लगा हुआ है।
ਆ ਜੀ ਵਾਹ।
मौसमी है, गब्बू गोशा है, इधर भी मौसमी लगी हुई है, ये आड़ू लगा हुआ है।
ਗੱਬੂ ਗੋਸ਼ਾ, ਆਲੂ ਬੁਖਾਰਾ। ਦੇਖੋ, ਇਹ ਕੀ ਕਹਿ ਰਹੇ ਭਾਜੀ?
आड़ू लगा हुआ है।
ਆੜੂ।
इसमें फ्रूट भी लगा हुआ है।
ਫਰੂਟ ਵੀ ਲੱਗੇ ਦੇ ਆ, ਹਾਂ। ਆਹ ਦੇਖੋ ਤੁਸੀਂ, ਇਹ ਦਿਖਾਓ ਭਾਜੀ ਫਰੂਟ। ਇੱਥੇ ਖਾਸ ਚੀਜ਼ ਇੱਕ ਵੀ ਦੇਖਣ ਨੂੰ ਮਿਲੀ ਹੈ ਵੀ ਤਕਰੀਬਨ ਜਿਹੜੇ ਛੋਟੇ ਛੋਟੇ ਪੌਦੇ ਆ ਜੀ, ਉਹਨਾਂ ਨੂੰ ਫਰੂਟ ਲੱਗੇ ਦੇ ਆ।
ये भी फ्रूट लगा हुआ है।
ਇਹ ਦੇਖੋ, ਇਹ ਵੀ ਫਰੂਟ ਹੈ ਜੀ। ਇਹ ਦਿਖਾਓ, ਦੇਖੋ ਫਰੂਟ, ਫਰੂਟ ਬੇਸ਼ੁਮਾਰ ਆ ਜੀ ਪੌਦਿਆਂ ਨੂੰ ਲੱਗਾ ਦਾ। ਸੋ ਭਾਜੀ, ਅਣਗਿਣਤ ਦਾ ਮੈਂ ਹਿਸਾਬ ਨਾਲ ਤੁਹਾਡੇ ਕੋਲ ਵੈਰਾਈਟੀਆਂ ਜਿਹੜੀਆਂ ਵਾ।
हाँ जी, इधर मदर प्लांट लगे हैं अपने किन्नू के।
ਇਹ ਕਿੰਨੂ ਦੇ ਆ।
किन्नू भी फ्रूट लगा हुआ है, किन्नू लगे हुए हैं।
ਕਿੰਨੂ ਨੂੰ ਵੀ ਫਰੂਟ ਲੱਗਾ ਦਾ, ਵੇਖੋ ਤੁਸੀਂ। ਕਿੰਨੂ ਵੀ ਜਿਹੜਾ ਉਹ ਵੀ ਫਰੂਟ ਨਾਲ ਭਰੇ ਦੇ ਆ। ਨੀਚੇ ਅੰਬ ਆ, ਉਹਦੇ ਨਾਲ ਜਿਹੜਾ ਡੈਕੋਰੇਟ ਪਲਾਂਟ ਆ। ਸੋ ਮਤਲਬ ਵੀ ਅਨੇਕਾਂ ਜਿਹੜੇ ਪਲਾਂਟ ਨੇ ਔਰ ਜਿਹੜੀ ਖਾਸ ਚੀਜ਼ ਦੇਖਣ ਨੂੰ ਇਹੀ ਮਿਲੀ ਹੈ ਵੀ ਛੋਟੇ ਛੋਟੇ ਪੌਦਿਆਂ ਨੂੰ ਜਿਹੜੇ ਆ ਫਰੂਟ ਲੱਗੇ ਦੇ ਆ। ਬਹੁਤ ਹੀ ਸੁੰਦਰ ਇਹਨਾਂ ਦੀ ਨਰਸਰੀ ਹੈ ਜੀ। ਬਹੁਤ ਵਧੀਆ ਕੰਮ ਕਰ ਰਹੇ ਨੇ, ਸਾਫ ਸੁਥਰਾ ਕੰਮ ਆ। ਔਰ ਇਹਨਾਂ ਕੋਲ ਮੈਂ ਇਹ ਵੀ ਇੱਕ ਚੀਜ਼ ਦੇਖੀ ਭਾਜੀ ਵੀ ਜਿਹੜੇ ਸਾਡੇ ਇਲਾਕੇ ਦੇ ਵਿਧਾਇਕ ਆ, ਉਹਨਾਂ ਦੇ ਘਰਾਂ ਦੇ ਵੀ ਕੰਮ ਸਾਰੇ ਤੁਹਾਡੇ ਕੋਲ ਹੀ ਹੈ ਜੀ।
<laughs> सर, काम तो मैंने भी काफ़ी किया है उनका, कोठी में भी काफ़ी प्लांट्स गए हुए हैं।
ਬਾਕੀ
ਦੇਖੋ, ਜੇ ਕੰਮ ਤੁਹਾਡਾ ਅੱਛਾ ਵਾ, ਚੰਗਾ ਵਾ, ਤਾਂ ਹੀ ਤੁਹਾਨੂੰ ਕੋਈ ਪਹਿਲਾਂ ਸਪੈਸ਼ਲ ਦਿੰਦਾ ਆਰਡਰ ਤੁਹਾਨੂੰ।
ਹਾਂਜੀ ਹਾਂਜੀ ਸਰ।
ਤੁਹਾਡੇ ਅੱਛੇ ਕੰਮ ਕਰਕੇ ਤੁਹਾਨੂੰ ਆਰਡਰ ਮਿਲਦੇ ਨਾ।
ਬਿਲਕੁਲ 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 ਜੀ।
ਦੇਖੋ, ਗੁਰਦਾਸਪੁਰ ਦੇ ਪ੍ਰਸ਼ਾਸਨ ਦੇ ਜਾਂ ਗੁਰਦਾਸਪੁਰ ਦੇ ਵਿਧਾਇਕ ਜਿਹੜੇ ਆ, ਉਹਨਾਂ ਦੇ ਘਰਾਂ ਦੇ ਕੰਮ ਵੀ ਸਾਰੇ ਭਾਜੀ ਕੋਲ ਆ। ਉਹਦਾ ਕਾਰਨ ਇਹ ਵੀ ਇਹਨਾਂ ਦੀ ਅੱਛੀ ਕੁਆਲਿਟੀ ਆ, ਕੁਆਲਿਟੀ ਨਾਲ ਕੋਈ ਸਮਝੌਤਾ ਨਹੀਂ ਕਰਦੇ, ਵੈਰਾਈਟੀ ਵਧੀਆ। ਇੱਥੇ ਆਏ ਜੀ, ਉਹਨਾਂ ਨਾਲ ਗੱਲਬਾਤ ਕਰਦੇ, ਉਹਨਾਂ ਤੋਂ ਵੀ ਜਾਣਦੇ ਆ। ਭਾਜੀ, ਮੈਂ ਦੇਖਿਆ ਵੀ ਨਰਸਰੀਆਂ ਤਾਂ ਗੁਰਦਾਸਪੁਰ 'ਚ ਬੜੀਆਂ ਵਾ, ਪਰ ਇਹਨਾਂ ਦੀ ਜਿਹੜੀ ਆ ਮੁਸਕਾਨ ਨਰਸਰੀ, ਇੱਥੇ ਵੈਰਾਈਟੀ ਬੜੀ ਇਹਨਾਂ ਕੋਲ ਭਾਜੀ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ, ਬਹੁਤ ਵਧੀਆ ਵੈਰਾਈਟੀ ਹੈ, ਕਿਉਂਕਿ ਅਸੀਂ ਪਹਿਲਾਂ ਵੀ ਖੜੀਆਂ ਨੇ, ਖੜ ਕੇ ਵੇਖੀਆਂ, ਲਾਈਆਂ ਨੇ, ਬਹੁਤ ਵਧੀਆ ਵੈਰਾਈਟੀਆਂ ਨੇ। ਤੇ ਬਾਕੀ ਇਹ ਵੀ ਰੇਟ ਵੀ ਚਲੋ ਇਹਨਾਂ ਥੋੜ੍ਹਾ ਜਾਇਜ਼ ਵਧੀਆ ਵਾ।
ਹਾਂਜੀ ਹਾਂਜੀ
ਤੇ ਬਾਕੀ ਗੁਰਦਾਸਪੁਰ ਆਪਣੇ ਵਿੱਚ ਮੇਰੇ ਹਿਸਾਬ ਨਾਲ ਤੇ ਵਧੀਆ ਸਭ ਤੋਂ ਨਰਸਰੀ ਇਹੀ ਹੈ।
ਇਹੀ ਹੋ ਨਾ?
ਹਾਂਜੀ।
ਔਰ ਛੋਟੇ ਛੋਟੇ ਪੌਦੇ ਇਹਨਾਂ ਕੋਲ ਮੈਂ ਦੇਖ ਰਿਹਾ, ਫਰੂਟ ਲੱਗਾ ਦਾ।
ਹਾਂਜੀ, ਫਰੂਟ ਆ ਤੁਹਾਡੇ ਸਾਹਮਣੇ ਅੰਬ ਲਿਆ ਵਾ। ਤੇ ਅੰਬ ਨੂੰ ਵੀ ਅੰਬ ਲੱਗਾ ਵਾ।
ਫਰੂਟ ਲੱਗਾ।
ਤੇ ਚੀਕੂ ਦਾ ਬੂਟਾ ਇੱਕ ਲਿਆ ਤੇ ਉਹਨੂੰ ਵੀ ਫਲ ਪਿਆ ਵਾ। ਤੇ ਵਧੀਆ ਵਾ, ਜੋ ਲਾਗੇ ਬੰਨੇ ਤੇ ਜਿੰਨੇ ਵੀ ਕਸਟਮਰ ਨੇ ਸਾਰੇ ਇੱਥੋਂ ਲੈਣ ਤੇ ਵਧੀਆ ਵਾ।
ਵਧੀਆ ਜੀ।
ਤੇ ਕਿਉਂਕਿ ਅਸੀਂ ਤੇ ਖੜ ਕੇ ਵੀ ਵੇਖੇ, ਲਾਏ ਆ ਤੇ ਵਧੀਆ ਰਿਜ਼ਲਟ ਮਿਲਦਾ ਜੀ।
ਵਾਤਾਵਰਨ ਵਿੱਚ ਵੀ ਵਧੀਆ ਰੋਲ ਨਿਭਾ ਰਹੇ ਨਾ ਭਾਜੀ?
ਬਹੁਤ ਵਧੀਆ, ਕਿਉਂਕਿ ਜਿੰਨੇ ਹੁਣ ਆਪਾਂ ਪੇੜ ਪੌਦੇ ਲਾਵਾਂਗੇ, ਉਨਾ ਹੀ ਵਾਤਾਵਰਨ ਦਾ ਸਾਫ਼ ਹੋਏਗਾ, ਕਿਉਂਕਿ ਪ੍ਰਦੂਸ਼ਣ ਤੇ ਬਹੁਤ ਜ਼ਿਆਦਾ ਹੋ ਚੁੱਕਿਆ।
ਜੀ ਜੀ ਜੀ
ਤੇ ਜਿੰਨਾ ਵੀ ਆਪਣਾ ਕਰੋਗੇ ਉਨਾ ਹੀ ਵਧੀਆ ਰਹੂਗਾ, ਆਪਣੀ ਸਿਹਤ ਵਾਸਤੇ ਰਹੂਗਾ, ਅਗਾਂਹ ਆਉਣ ਵਾਲੀ ਪੀੜ੍ਹੀ ਵਾਸਤੇ ਵਧੀਆ ਰਹੂਗਾ।
ਬਿਲਕੁਲ ਬਿਲਕੁਲ।
ਹਾਂਜੀ।
ਸ਼ੁਕਰੀਆ ਭਾਜੀ।
ਓਕੇ ਜੀ, ਸਤਿ ਸ਼੍ਰੀ ਅਕਾਲ।
ਸੋ ਸਤਿ ਸ਼੍ਰੀ ਅਕਾਲ ਭਾਜੀ। ਸੋ ਇਹ ਕਸਟਮਰ ਨੇ ਜਿਹੜੇ ਦੱਸ ਰਹੇ ਨੇ ਵੀ ਬਹੁਤ ਵਧੀਆ ਇਹ ਕੰਮ ਕਰ ਰਹੇ ਨੇ ਜੀ। ਦੇਖੋ, ਜੇ ਕੋਈ ਚੰਗਾ ਕਰਦਾ ਤਾਂ ਉਹਦੀ ਪ੍ਰਸ਼ੰਸਾ ਵੀ ਹੁੰਦੀ ਹੈ ਜੀ। ਸੋ ਗਾਹਕ ਜਿਹੜੇ ਇਹਨਾਂ ਦੀ ਉਹ ਵੀ ਪ੍ਰਸ਼ੰਸਾ ਕਰ ਰਹੇ ਸੀ। ਫਰੂਟ ਦੀ ਵੈਰਾਈਟੀ ਤਾਂ ਬੇਸ਼ੁਮਾਰ ਆ। ਸੋ ਫਲਾਵਰ ਦੀ ਵੈਰਾਈਟੀ ਜਿਹੜੀ ਇਹਨਾਂ ਕੋਲ ਜੀ, ਦਿਖਾਓ ਭਾਜੀ ਤਸਵੀਰਾਂ, ਫਲਾਵਰ ਵੀ ਬੇਸ਼ੁਮਾਰ ਆ। ਭਾਜੀ, ਇਹ ਕੌਣ ਸਾ ਫਲਾਵਰ ਆ?
ये सीजीएम की वैरायटी है। वैसे भी डेकोरेटिव प्लांट बहुत अच्छा है। इसके साथ में लगा हुआ है सेंट कामनी, बहुत अच्छा है, बहुत अच्छा प्लांट है। ਤੇ परमानेंट प्लांट है।
ਇਹਦੇ ਨਾਲ ਜੀ?
फ्लावर भी ये ਦਿੰਦਾ। ये अपने टिकोमा की वैरायटी है। इधर बुगनवेल की वैरायटी है। ये आगे सारा सीजनल फ्लावर लगा हुआ है। ये जो आजकल समर में जो प्लांट्स वैरायटियाँ चल रही हैं, सारियाँ वैरायटी लगी हैं।
ਓਕੇ ਓਕੇ ਜੀ। ਫਲਾਵਰ ਵੀ ਬੇਸ਼ੁਮਾਰ ਆ ਨਾ ਭਾਜੀ। ਉੱਪਰ ਭਾਜੀ ਦਿਖਾਇਓ, ਗੁਲਾਬ ਵੀ ਹੈਗਾ ਜੀ। ਉਹ ਦੇਖੋ ਤੁਸੀਂ, ਬਹੁਤ ਬਹੁਤ ਜ਼ਿਆਦਾ ਵੈਰਾਈਟੀ ਹੈ। ਨੀਚੇ ਵੀ ਜਿਹੜੇ ਆ, ਇਹ ਦੇਖੋ ਫਲਾਵਰ ਜਿਹੜੇ ਆ। ਇਹ ਭਾਜੀ
ये अपना पोर्टुलाका बोलते हैं इसको, दोपहर बूटी भी बोलते हैं। बहुत अच्छी वैरायटी है।
ਜਦੋਂ ਖਿਲਦੀ ਹੈ ਤਾਂ ਬੜੀ ਪਿਆਰੀ ਲੱਗਦੀ ਹੈ ਨਾ ਜੀ।
हाँ जी, बड़ा प्यारी लगती है।
ਅੱਛਾ, ਇਹ ਜਿਹੜੇ ਭਾਜੀ?
ये जीनिया वैरायटी है, मोस्टली मोटा फूल आता है। काफ़ी अच्छी वैरायटी होती है गर्मी फ्लावर की।
ਇਹਦੇ ਨਾਲ ਜੀ?
वो भी ये सर विनका लगा हुआ है, बालसम लगा हुआ है, गम्फरीना लगा हुआ है, कॉस्मोस लगा हुआ है।
ਅੱਛਾ ਜੀ। ਤੇ ਇਹ ਸਰ, ਇਹਦਾ ਮੌਸਮ ਦਾ ਵੀ ਹਿਸਾਬ ਹੁੰਦਾ ਕੋਈ?
हाँ सर, ये एक्चुअली ये सारे समर फ्लावर की वैरायटी है।
ਹੂੰ ਹੂੰ ਜਿਸ ਤਰ੍ਹਾਂ ਕੋਈ ਗਰਮੀਆਂ ਦੇ, ਕੋਈ ਸਰਦੀਆਂ ਦੇ ਵੀ ਹੁੰਦੇ ਆ ਨਾ?
हाँ जी, हाँ जी सर, वो विंटर फ्लावर अलग होते हैं, समर फ्लावर अलग होते हैं।
ਓਕੇ ਓਕੇ ਜੀ। ਸੋ ਮਤਲਬ ਵੀ ਫਲਾਵਰ ਦੀ ਵੈਰਾਈਟੀ ਦੀ ਗੱਲ ਕਰਦੇ ਹਾਂ ਅਸੀਂ, ਫਲਾਵਰ ਦੀ ਵੈਰਾਈਟੀ ਵੀ ਇਹਨਾਂ ਕੋਲ ਬੇਸ਼ੁਮਾਰ ਹੈ ਜੀ। ਸੋ ਅੱਗੇ ਚੱਲਦੇ ਹਾਂ, ਅਗਲੀ ਤਸਵੀਰਾਂ ਦਿਖਾਉਂਦੇ ਹਾਂ। ਦੇਖੋ ਤੁਸੀਂ, ਐਂਟਰੈਂਸ ਜਿਹੜੀ ਇਹਨਾਂ ਦੀ ਬਹੁਤ ਵਧੀਆ ਬਣੀ ਦੀ ਹੈ ਜੀ। ਭਾਜੀ, ਐਂਟਰੈਂਸ ਇਹ ਬਹੁਤ ਵਧੀਆ ਬਣਾਈ। ਇਹ ਪੌਦੇ ਕਿਹੜੇ ਭਾਜੀ?
ये अपना गोल्डन साइप्रस बोलते हैं, बहुत अच्छी वैरायटी है। परमानेंट प्लांट्स हैं।
ਅੱਛਾ ਜੀ, ਇਹ ਕਿਸੇ ਨੇ ਲਾ ਲਓ ਆਪਣੇ ਲਾਨ ਵਗੈਰਾ ਜਾਂ ਪਾਰਕ ਵਿੱਚ ਐਂਟਰੈਂਸ ਬਣਾਉਣੀ, ਇਹਦੇ ਨਾਲ ਬਣ ਜਾਂਦੀ ਹੈ ਨਾ?
हाँ जी सर, बिल्कुल बन जाती है सर।
ਦੇਖੋ ਤੁਸੀਂ, ਐਂਟਰੈਂਸ ਬਣਾਈ ਹੈ, ਗੇਟ ਬਣਿਆ ਦਾ ਜੀ, ਪੂਰਾ ਗੇਟ ਦਾ ਗੇਟ ਬਣਿਆ ਦਾ ਵਾ। ਸੋ ਇਹਦੇ ਨਾਲ ਜਿਹੜਾ ਵਾ ਜੀ, ਇਹ ਭਾਜੀ?
ये सर गोल्डन थुजा, इसको गोल्डन मोरपंख भी बोलते हैं, बहुत अच्छी वैरायटी है।
ਲੱਗਦਾ ਵੀ ਬੜਾ ਪਿਆਰਾ ਨਾ ਜੀ।
हाँ जी, हाँ जी।
ਉਹਦੇ ਨਾਲ ਭਾਜੀ ਅੱਗੇ ਵੀ ਹੈਗੇ ਆ ਵੱਡੇ ਪੌਦੇ।
हाँ जी सर, ये बोनसाई माइक्रोकार्पा है, काफ़ी रेयर वैरायटी है, कॉस्टली भी है सर।
ਦਿਖਾਓ ਭਾਜੀ, ਇਹ ਨੀਚੇ ਤੋਂ ਤਾਂ ਦਿਖਾਓ ਜੀ ਸਾਰਾ ਜਰਾ।
हाँ जी, हाँ जी।
ਇਹ ਡੈਕੋਰੇਟ ਸਰ ਕਰ?
हाँ सर, सारे डेकोरेटिव प्लांट है। ये 1 लाख का है, ये अपना 90,000 का है।
ਅੱਛਾ ਜੀ।
हाँ जी।
ਦੇਖੋ, ਇਹ 1 ਲੱਖ ਰੁਪਏ ਦਾ ਪੌਦਾ ਵਾ ਜੀ, 1 ਲੱਖ ਦਾ ਵਾ ਜੀ ਇਹ। ਸੋ ਇਹਦੇ ਨਾਲ ਜਿਹੜਾ ਨਾ, ਦਿਖਾਓ ਭਾਜੀ, ਇਹ 1 ਲੱਖ ਦਾ, ਉਹ ਇਹਦੇ ਨਾਲ ਜਿਹੜਾ ਵਾ ਇਹ 95,000 ਦਾ ਜੀ। ਇਹ ਨੀਚੇ ਤੋਂ ਦਿਖਾਓ ਭਾਜੀ, ਕੋਸਟਲੀ ਬੂਟੇ ਆ ਜੀ, ਕੀਮਤੀ ਬੂਟੇ ਆ। ਸੋ ਇਹ ਜਿਹੜਾ 95,000 ਦਾ ਬੂਟਾ ਵਾ ਜੀ। ਸੋ ਯਾਨੀ ਕਿ ਲੱਖ ਲੱਖ ਰੁਪਏ ਦੇ ਬੂਟੇ ਜਿਹੜੇ ਉਹ ਵੀ ਭਾਜੀ ਕੋਲ ਮੌਜੂਦ ਨੇ ਜੀ। ਵੱਡੀ ਗੱਲ ਇਹ ਹੈ ਜੀ। ਭਾਜੀ, ਇਸ ਸਾਈਡ ਗਮਲੇ ਦੀ ਵੈਰਾਈਟੀ ਵੀ ਦਿਖਾ ਦਈਏ ਆਪਾਂ ਜੀ। ਗਮਲਾ, ਸੋ ਗਮਲੇ ਦੀ ਵੈਰਾਈਟੀ ਵੀ ਇਹਨਾਂ ਕੋਲ ਬੇਸ਼ੁਮਾਰ ਹੈ ਜੀ। ਸੀਮਿੰਟ ਗਮਲੇ ਦੀ ਗੱਲ ਕਰੀਏ, ਸੀਮਿੰਟ ਗਮਲਾ ਵੀ ਇਹਨਾਂ ਕੋਲ ਬੇਸ਼ੁਮਾਰ ਹੈ ਜੀ, ਜਿਹੜਾ ਉਹ ਖੁਦ ਤਿਆਰ ਕਰਦੇ ਨੇ। ਉਹਦੇ ਨਾਲ ਨਾਲ ਜਿਹੜਾ ਵਾ ਜੀ ਦੂਸਰੇ ਗਮਲੇ ਵੀ ਜਿਹੜੇ ਆ, ਛੋਟੇ ਗਮਲੇ ਹੋ ਗਏ, ਵੱਡੇ ਗਮਲੇ ਹੋ ਗਏ ਜੀ। ਸੋ ਗਮਲੇ ਦੀ ਵੈਰਾਈਟੀ ਵੀ ਇਹਨਾਂ ਕੋਲ ਬੇਸ਼ੁਮਾਰ ਹੈ ਜੀ। ਸੋ ਇਸ ਸਾਈਡ ਦਿਖਾਓ, ਉੱਪਰ ਦਿਖਾਓ ਭਾਜੀ। ਅਨੇਕਾਂ ਗਮਲੇ ਜੀ, ਤੁਹਾਨੂੰ ਹਰੇਕ ਪ੍ਰਕਾਰ ਦਾ ਜਿਹੜਾ ਵਾ ਜੀ, ਹਰੇਕ ਤਰ੍ਹਾਂ ਦਾ ਸਾਈਜ਼ ਜਿਹੜਾ ਵਾ ਉਹ ਵੀ ਗਮਲੇ ਦਾ ਮਿਲ ਜਾਏਗਾ। ਸੋ ਭਾਜੀ, ਇਹਦੇ ਵਿੱਚ ਵੀ ਕੁਝ ਮੈਂ ਦੇਖ ਰਿਹਾ ਪੌਦੇ, ਡੈਕੋਰੇਟ ਪੌਦੇ ਵੀ ਹੈਗੇ ਗਮਲਿਆਂ 'ਚ ਨਾ।
ये वैसे भी सर बहुत अच्छी वैरायटी है इंडोर प्लांट के लिए। इसको रेड एग्लोनिमा बोलते हैं।
ਓਕੇ।
ये भी थाईलैंड की वैरायटी है।
ਅੱਛਾ ਜੀ। ਅੱਛਾ, ਜਿਹੜੀ ਜਿਸ ਤਰ੍ਹਾਂ ਇਹ ਦੇਖੋ, ਤੁਲਸੀ ਵਗੈਰਾ ਲਗਾਉਣ ਵਾਸਤੇ ਘਰ ਬਾਰ ਇਹ ਛੋਟੇ ਗਮਲੇ ਆ ਜੀ, ਤੁਸੀਂ ਤੁਲਸੀ ਲਗਾ ਸਕਦੇ ਹੋ ਘਰ ਔਰ ਪਾਠ ਪੂਜਾ ਵੀ ਕਰ ਸਕਦੇ ਹੋ ਜੀ। ਇਹਦੇ ਨਾਲ ਤੁਸੀਂ ਦੇਖੋ ਅਲੱਗ-ਅਲੱਗ ਪ੍ਰਕਾਰ ਦੇ ਗਮਲੇ ਆ ਜੀ। ਸੋ ਪਲਾਸਟਿਕ ਦੇ ਗਮਲੇ ਵੀ ਹੈਗੇ ਆ, ਸੀਮੈਂਟ ਗਮਲੇ ਵੀ ਹੈਗੇ ਆ। ਉਹਦੇ ਨਾਲ ਜਿਹੜੀ ਇਹ ਵੈਰਾਈਟੀ ਵੀ ਦਿਖਾਇਓ ਭਾਜੀ। ਭਾਜੀ, ਇਹ ਵੈਰਾਈਟੀ ਕਿਹੜੀ ਹੈ?
ये सर अपना गोल्डन शावर वैरायटी है, फुल फ्लावर की, बहुत अच्छी वैरायटी है।
ਅੱਛਾ ਜੀ।
हाँ जी।
ਇੰਡੋਰ ਹੈ ਭਾਜੀ ਇਹ ਵੀ?
नहीं, आउटडोर है सर।
ਆਊਟਡੋਰ ਹੈ। ਅੱਛਾ, ਗਮਲਿਆਂ ਦੇ ਸਾਈਜ਼ ਮੈਂ ਦੇਖ ਰਿਹਾ ਕਾਫੀ ਹੈ ਜੀ, ਹੈ ਨਾ?
हाँ जी, हाँ जी, वैरायटियाँ काफ़ी हैं सर।
ਵੈਰਾਈਟੀ ਤੁਹਾਡੇ ਕੋਲ ਬੇਸ਼ੁਮਾਰ ਹੈ ਜੀ। ਸੋ ਇਹ ਭਾਜੀ ਇੱਕ ਲੱਗਾ ਤਾ ਜੀ?
ये भी सर इंडोर प्लांट है, स्नो वाइट बोलते हैं इसको। हाँ, काफ़ी अच्छी वैरायटी।
ਅੱਛਾ, ਇਹਦੇ ਵਿੱਚ ਤੇ ਖਾਦ ਵਗੈਰਾ ਵੀ ਆਪਣੇ ਕੋਲ ਹੁੰਦੀ ਹੈ ਜੀ?
हाँ जी सर, अपना कंपोस्ट, वर्मी कंपोस्ट प्लांट्स के लिए बहुत अच्छी रहती है।
ਠੀਕ ਹੈ ਜੀ।
हाँ, पौधे ग्रोथ वास्ते बहुत अच्छी होती है।
ਗਰੋਥ ਲਈ ਬੈਟਰ ਹੁੰਦੀ ਹੈ।
हाँ जी।
ਮਤਲਬ ਵੀ ਹਰੇਕ ਤਰ੍ਹਾਂ ਦੀ ਤੁਹਾਡੇ ਕੋਲ ਦਵਾਈ ਵੀ ਜਿਹੜੀ ਦੀ ਮਿਲ ਜਾਏਗੀ?
हाँ जी, हाँ जी, सारी, हाँ, सारी मिल जानी है सर।
ਜਿਹੜੀ ਪੌਦਿਆਂ ਨੂੰ। ਹੂੰ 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 ਸੋ ਇਹ ਵੈਰਾਈਟੀ ਜਿਹੜੀ ਹੈ ਨਾ ਜੀ, ਇਹ ਤੁਹਾਨੂੰ ਮੁਸਕਾਨ ਨਰਸਰੀ ਦੀ ਦੱਸ ਰਹੇ ਹਾਂ ਜੀ। ਬੇਸ਼ੁਮਾਰ ਇਹਨਾਂ ਕੋਲ ਵੈਰਾਈਟੀ ਆ। ਸੋ ਗਮਲੇ ਇਹਨਾਂ ਕੋਲ ਵੀ ਜਿਹੜੇ ਆ ਜੀ, ਗਮਲੇ ਦੀ ਵੈਰਾਈਟੀ ਵੀ ਅਨੇਕਾਂ ਵਾ ਜੀ। ਸੋ ਤੁਸੀਂ ਜ਼ਰੂਰ ਇੱਥੇ ਵਿਜ਼ਿਟ ਕਰਿਓ, ਇੱਥੇ ਜ਼ਰੂਰ ਆਇਓ ਔਰ ਆ ਕੇ ਜਿਹੜਾ ਤੁਸੀਂ, ਕਿਉਂਕਿ ਇੱਕ ਵਾਤਾਵਰਨ ਪ੍ਰੇਮੀ ਵੀ ਹੈ, ਸਭ ਤੋਂ ਵੱਡੀ ਗੱਲ ਜਿਹੜੀ ਆ। ਸਰ, ਕਿੰਨੇ ਸਾਲ ਹੋ ਗਏ ਤੁਹਾਨੂੰ ਸੇਵਾ ਦਿੰਦੇ ਇੱਥੇ ਜੀ?
ਸਰ, ਹੋ ਗਏ 20 ਸਾਲ ਹੋ ਗਏ ਸਾਨੂੰ।
20 ਸਾਲ ਹੋ ਗਏ।
ਹਾਂਜੀ, ਹਾਂਜੀ।
ਸੋ 20 ਸਾਲ ਹੋ ਗਏ ਆ ਗੁਰਦਾਸਪੁਰ 'ਚ ਆਪਣੀਆਂ ਸੇਵਾਵਾਂ ਦੇ ਰਹੇ ਨੇ ਔਰ ਗੁਰਦਾਸਪੁਰ ਦੀ ਇੱਕਮਾਤਰ, ਮੈਂ ਕਹਾਂਗਾ ਇੱਕਮਾਤਰ ਇਹ ਨਰਸਰੀ ਆ ਜਿਹਦੇ ਵਿੱਚ ਤੁਹਾਨੂੰ ਹਰੇਕ ਪ੍ਰਕਾਰ ਦੀ ਵੈਰਾਈਟੀ ਮਿਲੇਗੀ ਔਰ ਇੱਕ ਤੋਂ ਇੱਕ ਏ ਕਲਾਸ ਮਿਲਣਗੇ ਪੌਦੇ ਜੀ। ਸਭ ਤੋਂ ਵੱਡੀ ਗੱਲ ਇਹ ਹੈ, ਕਿਉਂਕਿ ਇਹ ਕੋਈ ਹਲਕੀ ਚੀਜ਼ ਨਹੀਂ ਲਿਆਉਂਦੇ। ਇਹਨਾਂ ਦੀ ਇੱਕ ਖਾਸੀਅਤ ਇਹ ਆ ਵੀ ਇੱਕ ਤੋਂ ਇੱਕ ਵਧੀਆ ਵੈਰਾਈਟੀ ਲਿਆ ਕੇ ਜਿਹੜੀ ਹੈ ਜੀ ਗਾਹਕ ਨੂੰ ਦਿੰਦੇ ਆ ਔਰ ਗਾਹਕ ਸੰਤੁਸ਼ਟ ਹੋ ਕੇ ਇੱਥੇ ਜਾਂਦੇ ਆ ਜੀ। ਸੋ ਜਿਸ ਤਰ੍ਹਾਂ ਮੈਂ ਦੱਸਿਆ ਵੀ ਗੁਰਦਾਸਪੁਰ ਦੇ ਵਿਧਾਇਕ ਜਿਹੜੇ ਆ, ਉਹਨਾਂ ਦੇ ਘਰ ਦੇ ਜਿੰਨੇ ਵੀ ਪੌਦੇ ਹੈਗੇ, ਸਾਰੇ ਇਹਨਾਂ ਦੀ ਦੇਣ ਆ ਜੀ, ਇਹਨਾਂ ਦੇ ਹੱਥੋਂ ਹੀ ਸਾਰਾ ਲੱਗਾ ਜੀ। ਸੋ ਹੋਰ ਵੀ ਸਾਡੇ ਗੁਰਦਾਸਪੁਰ ਦੇ ਪ੍ਰਸ਼ਾਸਨ ਦੇ ਅਧਿਕਾਰੀ ਜਿਹੜੇ, ਉਹਨਾਂ ਦੀ ਕੋਠੀਆਂ 'ਚ ਵੀ ਜਿਹੜੇ ਪੌਦੇ ਲੱਗਦੇ ਆ ਜੀ, ਉਹ ਵੀ ਇਹਨਾਂ ਦੀ ਨਰਸਰੀ 'ਚ ਜਾਂਦੇ ਆ। ਸੋ ਤੁਸੀਂ ਜ਼ਰੂਰ ਇੱਥੇ ਵਿਜ਼ਿਟ ਕਰਿਓ। ਸੋ ਹੋਰ ਵੀ ਕੁਝ ਪੌਦੇ ਹੈਗੇ ਜੀ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਇੱਕ ਪ੍ਰੋਜੈਕਟ ਜਿਹੜਾ ਦਿਖਾਇਆ ਤੁਹਾਨੂੰ ਕਿ ਬੱਬਰੀ ਨਾਕੇ ਦੇ ਬਿਲਕੁਲ ਨਾਲ ਹੈ ਜੀ। ਸੋ ਉੱਤੋਂ ਕੋਈ ਲਗਭਗ 50 ਮੀਟਰ ਦੀ ਦੂਰੀ ਤੇ ਇੱਕ ਹੋਰ ਇਹਨਾਂ ਦਾ ਪ੍ਰੋਜੈਕਟ ਹੈ ਜੀ। ਉੱਥੇ ਵੀ ਪਲਾਂਟ ਜਿਹੜਾ ਇਹਨਾਂ ਕੋਲ ਬੇਸ਼ੁਮਾਰ ਆ, ਇਹਨਾਂ ਦੀ ਰੈਜ਼ੀਡੈਂਸ ਵੀ ਹੈਗੀ ਇੱਥੇ। ਸੋ ਭਾਜੀ ਵੀ ਨਾਲ ਨੇ। ਭਾਜੀ, ਇੱਥੇ ਆਪਣੇ ਕੋਲ ਪਲਾਂਟ ਕਿਹੜੇ ਕਿਹੜੇ ਆ? ਦਿਖਾਓ ਭਾਜੀ ਨਾਲ ਨਾਲ ਪਲਾਂਟ ਤੁਸੀਂ।
प्लांट्स ये लगभग काफ़ी वैरायटी लगी है। ये भी अपना इंडोर प्लांट है, उस साइड भी इंडोर प्लांट लगे हैं, कुछ वो ड्राइसीना की वैरायटी लगी है और कुछ पाम वैरायटी भी उस साइड भी लगी है। वैसे भी इंडोर के लिए बहुत बेस्ट पाम होता है ये।
ਸੋ ਭਾਈ ਦਾ ਬੇਟਾ ਵੀ ਨਾਲ ਆ ਜੀ। ਸੋ ਬੇਟਾ ਜਿਹੜਾ ਉਹ ਵੀ ਦੇਖੋ ਨਾਲ ਪੜ੍ਹਾਈ ਵੀ ਕਰਦਾ ਵਾ ਔਰ ਨਾਲ ਨਾਲ ਭਾਈ ਦਾ ਸਾਥ ਵੀ ਦਿੰਦਾ ਵਾ ਜੀ। ਇਹ ਬੜੀ ਵੱਡੀ ਗੱਲ ਆ ਕਿ ਬੱਚੇ ਸੰਸਕਾਰੀ ਹੋਣੇ ਚਾਹੀਦੇ ਆ ਔਰ ਬੇਟਾ ਬਹੁਤ ਸੰਸਕਾਰੀ ਆ ਜੀ। ਬੇਟਾ, ਕੌਣ ਸੀ ਕਲਾਸ ਪੜ੍ਹਦੇ ਹੋ?
8th।
8th 'ਚ?
हाँ जी।
ਔਰ ਪਾਪਾ ਦਾ ਸਾਥ ਵੀ ਦਿੰਦੇ ਨਾਲ?
हाँ जी।
Very good. ਅੱਛਾ, ਪਲਾਂਟ ਵੱਧ ਤੋਂ ਵੱਧ ਲਗਾਉਣੇ ਚਾਹੀਦੇ ਆ ਨਾ?
हाँ जी, लगाने चाहिए।
ਜੀਵਨ 'ਚ ਲਗਾਉਣੇ ਚਾਹੀਦੇ ਹਰ ਇੱਕ।
हाँ जी।
ਹਾਂ, ਦੇਖੋ ਇਹ ਬੇਟਾ ਦੇਖੋ ਪੜ੍ਹਾਈ ਵੀ ਕਰ ਰਿਹਾ ਔਰ ਪਾਪਾ ਦਾ ਸਾਥ ਵੀ ਦੇ ਰਿਹਾ, ਇਹ ਬੜੀ ਵੱਡੀ ਗੱਲ ਹੈ ਜੀ। ਸੋ ਦੇਣੀ ਵੀ ਚਾਹੀਦੀ ਹੈ। ਸੋ ਇੱਥੇ ਵੀ ਵੈਰਾਈਟੀ ਇਹਨਾਂ ਕੋਲ ਬੇਸ਼ੁਮਾਰ ਹੈ ਜੀ। ਦਿਖਾਓ ਵੈਰਾਈਟੀ ਭਾਜੀ। ਇਨਡੋਰ, ਆਊਟਡੋਰ, ਹਰੇਕ ਤਰ੍ਹਾਂ ਦੀ ਜਿਹੜੀ ਵੈਰਾਈਟੀ ਇਹਨਾਂ ਕੋਲ ਇੱਥੇ ਮੌਜੂਦ ਹੈ ਜੀ। ਸੋ ਦੇਖੋ ਡੈਕੋਰੇਟ ਜਿਹੜੇ ਬੂਟੇ ਆ, ਉਹ ਵੀ ਬੇਸ਼ੁਮਾਰ ਨੇ ਇੱਥੇ। ਸੋ ਅਲੱਗ-ਅਲੱਗ ਪ੍ਰਕਾਰ ਦੇ ਜਿਹੜੇ ਪਲਾਂਟ ਨੇ ਨਾ, ਉਹ ਵੀ ਇੱਥੇ ਮੌਜੂਦ ਨੇ। ਸੋ ਬੇਟੇ ਨਾਲ ਵੀ ਗੱਲ ਕਰਦੇ ਆ। ਬੇਟਾ ਜੀ, ਇਹ ਪਲਾਂਟ ਕਿਹੜਾ ਵਾ?
ਅਰੀਕਾ ਪਾਮ।
ਹੈਂ?
ਅਰੀਕਾ ਪਾਮ।
ਅਰੀਕਾ।
ਹਾਂਜੀ।
ਇਹਦੇ ਨਾਲ ਅੱਗੇ ਜਿਹੜਾ ਵਾ, ਇਹ ਸਾਰਾ ਇੱਕੋ ਇਹੀ ਵੈਰਾਈਟੀ ਹੈ?
ਹਾਂਜੀ।
ਅੱਛਾ, ਇਸ ਸਾਈਡ ਜਿਹੜਾ ਵਾ, ਇਸ ਸਾਈਡ ਦੀ ਗੱਲ ਕਰੀਏ ਤਾਂ?
ਆਹ ਹੈਗੀ ਕਰੋਟਨ, ਬੇਬੀ ਕਰੋਟਨ।
ਬੇਬੀ ਕਰੋਟਨ। ਸਾਹਮਣੇ ਵੀ ਜਿਹੜੀ, ਸਾਹਮਣੇ ਵੀ ਭਾਜੀ ਇਹੀ ਵੈਰਾਈਟੀ ਹੈ?
सामने सर कुछ ड्राइसीना है, कुछ आउटडोर भी वैरायटी लगी है, एक्सोरा, बाकी कुछ स्पाइडर प्लांट्स लगे हुए हैं, कुछ फर्न लगी हुई है, कुछ इंडोर के लिए रबड़ प्लांट, बहुत अच्छी वैरायटी लगी हुई है।
ਵੈਰਾਈਟੀ ਤਾਂ ਇੱਥੇ ਵੀ ਤੁਹਾਡੇ ਕੋਲ ਬੇਸ਼ੁਮਾਰ ਹੈ ਜੀ।
हाँ जी जी, काफ़ी वैरायटी है, आप देख सकते हो, सारा वैरायटी बहुत है यहाँ पे।
ਅੱਛਾ ਭਾਜੀ, ਆਪਣੇ ਗੁਰਦਾਸਪੁਰ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰੋਗੇ, ਕੀ ਮੈਸੇਜ ਦੇਣਾ ਚਾਹੁੰਦੇ ਹੋ?
सर, मैं तो यही कहना सर कि दो चार बूटे ज़रूर लगाओ, वातावरण को शुद्ध हाँ, शुद्धि के लिए। तो ये वातावरण स्वच्छ रहेगा तो आगे फ्यूचर में किसी प्रकार की कोई विपद, हाँ, दिक्कत नहीं होगी।
ਦਿੱਕਤ ਨਹੀਂ। ਕਿਉਂਕਿ ਬੱਚਿਆਂ ਦੀ ਜੇ ਚੰਗੀ ਪਰਵਰਿਸ਼ ਕਰਨੀ ਹੈ ਨਾ ਤੁਸੀਂ, ਜੇ ਆਪਣੇ ਬੱਚਿਆਂ ਦੀ ਚੰਗੀ ਪਰਵਰਿਸ਼ ਕਰਨੀ ਆ ਤਾਂ ਤੁਹਾਨੂੰ ਵਾਤਾਵਰਨ ਸ਼ੁੱਧ ਕਰਨਾ ਪੈਣਾ ਵਾ ਜੀ। ਕਿਉਂ ਭਾਜੀ?
बिल्कुल बिल्कुल सर, हेल्थ के लिए ऑक्सीजन बहुत ज़रूरी है।
ਤੁਸੀਂ ਬੇਟਾ ਜੀ ਕੀ ਕਹੋਗੇ ਆਪਣੇ ਦੋਸਤਾਂ ਨੂੰ, ਸੱਜਣਾਂ ਨੂੰ ਕੀ ਅਪੀਲ ਕਰੋਗੇ?
ਕਿ ਜ਼ਿੰਦਗੀ ਵਿੱਚ ਦੋ ਤਿੰਨ ਬੂਟੇ ਜ਼ਰੂਰ ਲੈਣੇ ਚਾਹੀਦੇ ਆ। ਜ਼ਿੰਦਗੀ ਵਾਸਤੇ ਬਹੁਤ ਜ਼ਰੂਰੀ ਹੁੰਦੇ ਹਨ।
ਬਹੁਤ ਜ਼ਰੂਰੀ ਹੈ ਜੀ।
ਹਾਂਜੀ।
ਸੋ ਜੀਵਨ ਵਿੱਚ ਦੋ ਪੌਦੇ, ਦੇਖੋ ਬੱਚੇ ਨੇ ਬੜੀ ਵਧੀਆ ਗੱਲ ਕੀਤੀ ਹੈ ਵੀ ਹਰੇਕ ਵਿਅਕਤੀ ਨੂੰ ਜੀਵਨ 'ਚ ਦੋ ਪੌਦੇ ਜ਼ਰੂਰ ਲਗਾਉਣੇ ਚਾਹੀਦੇ ਆ। ਦੇਖੋ ਦੋ ਘੱਟੋ ਘੱਟ, ਤੁਸੀਂ ਜ਼ਿਆਦਾ ਨਹੀਂ ਲਗਾ ਸਕਦੇ, ਦੋ ਪੌਦੇ ਤੇ ਲਗਾ ਹੀ ਸਕਦੇ ਹੋ ਜੀ। ਤੁਸੀਂ ਦੋ ਪੌਦੇ ਇੱਥੇ ਲੈ ਜਾਓ, ਕਿਤੇ ਵੀ ਲਗਾ ਸਕਦੇ ਹੋ, ਕਿਸੇ ਧਾਰਮਿਕ ਜਗ੍ਹਾ ਲਗਾ ਲਓ, ਕਿਸੇ ਮੰਦਿਰ 'ਚ ਲਗਾ ਲਓ। ਕਿਉਂ ਭਾਜੀ? ਜੇ ਘਰ 'ਚ ਨਹੀਂ ਜਗ੍ਹਾ ਤੇ ਬਾਹਰ ਵੀ ਲਗਾ ਸਕਦੇ ਅਸੀਂ।
बिल्कुल बिल्कुल सर।
ਹੈ ਨਾ?
लगाने चाहिए दो पौधे सर। नहीं पैसे वैसे सर, एक दो बूटे वैसे ही मैं दे दूंगा, आप लगाओ ज़रूर।
ਦੇਖੋ ਕਿੰਨੀ ਵੱਡੀ ਗੱਲ ਕੀਤੀ ਭਾਈ ਨੇ, ਕਹਿੰਦੇ ਜੇ ਪੈਸੇ ਨਹੀਂ ਹੈਗੇ ਤਾਂ ਮੈਂ ਇੱਕ ਦੋ ਬੂਟੇ ਆਪਣੇ ਕੋਲ ਦੇ ਦਾਂਗਾ ਇੱਦਾਂ ਵੀ, ਪਰ ਲਗਾਓ ਜ਼ਰੂਰ ਤੁਸੀਂ। ਦੇਖੋ ਇਹ ਬੜੀ ਵੱਡੀ ਗੱਲ ਹੈ, ਛੋਟੀ ਗੱਲ ਨਹੀਂ ਹੈਗੀ। ਕਹਿੰਦੇ ਕਿ ਮੈਂ ਆਪਣੇ ਵੱਲੋਂ ਦੇ ਦਾਂਗਾ ਇੱਕ ਦੋ ਪੌਦੇ, ਪਰ ਤੁਸੀਂ ਲਗਾਓ ਜ਼ਰੂਰ, ਕਿਉਂਕਿ ਪੌਦੇ ਲਗਾਉਣੇ ਬਹੁਤ ਜ਼ਰੂਰੀ ਨੇ ਜੀ। ਜੇਕਰ ਅਸੀਂ ਆਪਣੇ ਜੀਵਨ ਨੂੰ ਬਚਾਉਣਾ ਵਾ, ਆਪਣੇ ਬੱਚਿਆਂ ਨੂੰ ਜਿਹੜਾ ਬਚਾਉਣਾ ਵਾ, ਤਾਂ ਪੌਦੇ ਜ਼ਰੂਰ ਲਗਾਓ। ਪੌਦੇ ਲਗਾਓਗੇ ਤਾਂ ਸਾਡਾ ਜੀਵਨ ਬਚੇਗਾ ਜੀ। ਸੋ ਤੁਹਾਨੂੰ ਮੁਸਕਾਨ ਨਰਸਰੀ ਦੀ ਤੁਹਾਨੂੰ ਤਸਵੀਰਾਂ ਦਿਖਾਈਆਂ ਅੱਜ ਜੀ ਕਿ ਮੁਸਕਾਨ ਨਰਸਰੀ ਜਿਹੜੀ ਹੈ ਗੁਰਦਾਸਪੁਰ ਵਿੱਚ ਵੱਡਾ ਰੋਲ ਨਿਭਾ ਰਹੀ ਆ। ਇਹਨਾਂ ਵੱਲੋਂ ਲਗਾਏ ਗਏ ਪ੍ਰੋਜੈਕਟ ਜਿਹੜੇ ਆ ਜੀ ਗੁਰਦਾਸਪੁਰ ਵਿੱਚ ਜਿਹੜੇ ਆ ਮੂੰਹੋਂ ਬੋਲਦੇ ਨੇ ਜੀ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ, ਉਹ ਤੁਹਾਨੂੰ ਇਹ ਵੀ ਦੱਸਿਆ ਵਾ ਵੀ ਗੁਰਦਾਸਪੁਰ ਦੇ ਜਿਹੜੇ ਵਿਧਾਇਕ ਨੇ ਜੀ, ਉਹਨਾਂ ਦੇ ਘਰ ਦਾ ਜਿੰਨਾ ਵੀ ਕੰਮ ਆ ਜੀ, ਜਿੰਨੇ ਵੀ ਫਲਾਵਰਸ ਲੱਗਦੇ ਉਹਨਾਂ ਦੇ ਪੌਦੇ ਲੱਗਦੇ ਆ, ਉਹ ਵੀ ਭਾਜੀ ਹੁਣੀ ਲਗਾਉਂਦੇ ਆ। ਸਾਡੇ ਗੁਰਦਾਸਪੁਰ ਦੇ ਪ੍ਰਸ਼ਾਸਨ ਦੇ ਜਿਹੜੇ ਅਧਿਕਾਰੀ ਆ ਜੀ, ਉਹਨਾਂ ਦੇ ਘਰਾਂ ਦਾ ਸਾਰਾ ਕੰਮ ਭਾਜੀ ਕੋਲ ਆ ਜੀ। ਸੋ ਕਿਤੇ ਨਾ ਕਿਤੇ ਵੱਡਾ ਰੋਲ ਨਿਭਾ ਰਹੇ ਨੇ ਜੀ। ਸੋ ਤੁਸੀਂ ਮੁਸਕਾਨ ਨਰਸਰੀ ਤੇ ਜ਼ਰੂਰ ਵਿਜ਼ਿਟ ਕਰਿਓ ਜੀ, ਕਿਉਂਕਿ ਗੁਰਦਾਸਪੁਰ ਬੱਬਰੀ ਜਿਹੜਾ ਨਾਕਾ ਨਾ ਜੀ, ਨਾਕੇ ਦੇ ਬਿਲਕੁਲ ਨਾਲ ਜਿਹੜੀ ਇਹ ਨਰਸਰੀ ਆ। ਸੋ ਤੁਸੀਂ ਇੱਥੇ ਜ਼ਰੂਰ ਵਿਜ਼ਿਟ ਕਰਿਓ, ਆਇਓ ਇੱਥੇ, ਦੇਖਿਓ ਕਿ ਨਾ ਉਹ ਕਿਹੜੀ ਕਿਹੜੀ ਵੈਰਾਈਟੀ ਆ, ਔਰ ਇਹ ਪੌਦੇ ਲੈ ਕੇ ਜ਼ਰੂਰ ਜਾਇਓ ਆਪਣੇ ਘਰਾਂ 'ਚ ਔਰ ਘਰ 'ਚ ਪੌਦੇ ਜ਼ਰੂਰ ਲਗਾਇਓ ਜੀ। ਸੋ ਉਮੀਦ ਕਰਾਂਗੇ ਵੀ ਤੁਸੀਂ ਜ਼ਰੂਰ ਇੱਥੇ ਪਹੁੰਚੋਗੇ ਜੀ। ਸੋ ਗੁਰਦਾਸਪੁਰ ਤੋਂ ਵਿਜੇ ਸ਼ਰਮਾ ਦੇ ਨਾਲ ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।